ਇਸ ਟਾਈਮ ਜਿਹੜੇ ਹਾਲਾਤ ਬਿਆਸ ਦਰਿਆ ਨਾਲ ਜਿੰਨੇ ਵੀ ਸਾਡੇ ਇਹ ਸੁਲਤਾਨਪੁਰ ਲੋਧੀ ਦੇ ਪਿੰਡ ਲੱਗਦੇ ਆ, ਇਸ ਟਾਈਮ ਉਹਨਾਂ ਦੀ ਜਿਹੜੀ ਸਥਿਤੀ ਆ ਬਹੁਤ ਮਾੜੀ ਆ। ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰ ਹੀ ਚੱਲਦਾ ਪਿਆ। ਤੇ ਅਸੀਂ ਇਹਦੇ ਸਬੰਧ ਦੇ ਵਿੱਚ ਹਰੀਕੇ ਧਰਨਾ ਵੀ ਲਾਇਆ ਸੀਗਾ ਅੱਗੋਂ, ਕਿਉਂਕਿ ਦਰ ਨਹੀਂ ਚੁੱਕਦੇ ਤੇ ਇੱਥੇ ਡਾਫ ਲੱਗਣ ਕਰਕੇ ਜਿਹੜੇ ਸਾਡੇ ਲੋਕਾਂ ਨੇ ਆਪਦੇ ਆਰਜੀ ਬੰਨ੍ਹ ਲਾਏ ਆ ਆਪਦੀਆਂ ਪੈਲੀਆਂ ਨੂੰ ਸਿੱਧੇ ਦਰਿਆ ਦੇ ਕੰਢੇ ਤੇ, ਤੇ ਉੱਥੇ ਜਦੋਂ ਡਾਫ ਲੱਗਦੀ ਆ, ਉਸ ਟਾਈਮ ਇਹ ਟੁੱਟ ਜਾਂਦੇ ਆ। ਪਰ ਅਜੇ ਫਿਲਹਾਲ ਜਿਹੜਾ ਉਹ ਅਸੀਂ ਧਰਨਾ ਲਾਇਆ ਸੀ, ਧਰਨੇ ਤੋਂ ਬਾਅਦ ਇਹਨਾਂ ਨੇ ਦਰ ਕੱਲ੍ਹ ਚੁੱਕੇ ਆ ਤੇ ਹੁਣ ਫੁੱਟ ਫੁੱਟ ਜਿਹੜਾ ਇੱਥੋਂ ਪਾਣੀ ਆ ਮਤਲਬ ਨੀਵਾਂ ਹੋਇਆ। ਪਰ ਅੱਜ ਸੁਣਨ ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ। ਪਰ ਜੇਕਰ ਉਹ ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਇਹ ਬਹੁਤ ਵੱਡਾ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਆ, ਦੁਬਾਰਾ ਫਿਰ ਉਹੀ 23 ਵਾਲਾ ਕੰਮ ਬਣ ਸਕਦਾ ਜਿਹੜੇ ਹਿਸਾਬ ਨਾਲ ਪਾਣੀ ਆ, ਕਿਉਂਕਿ ਰੋਜ਼ ਖਬਰਾਂ ਸੁਣੀ ਦੀਆਂ ਕਿ ਹਿਮਾਚਲ ਦੇ ਵਿੱਚ ਕੱਲ੍ਹ ਵੀ ਬੱਦਲ ਫਟੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂਗਾ ਘਿਓ ਦੇਣ ਦਾ, ਕਿਉਂਕਿ ਜੇਕਰ ਪਹਿਲੋਂ ਹੀ ਇਹਦਾ ਹੱਲ ਕੀਤਾ ਜਾਵੇ, ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕਿਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜੇ, ਅਗਲੇ ਵੀ ਬਚ ਜਾਣ ਤੇ ਅਸੀਂ ਵੀ ਬਚ ਜਾਈਏ। ਕਿਉਂਕਿ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ, ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫਿਰ ਇਹ ਜਾ ਕੇ ਉਹ ਅੱਗੇ ਮਤਲਬ ਹਰੀਕਿਆਂ ਤੋਂ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ, ਫਿਰ ਉਹਨਾਂ ਨੂੰ ਡੋਬ ਦਿੰਦੇ ਆ। ਇਹ ਤਾਂ ਗੱਲ ਉਹ ਆ ਵੀ ਇਹਨਾਂ ਨੇ ਕੀ ਆ, ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ, ਕਿਉਂਕਿ ਪਹਿਲੋਂ ਇੱਥੇ ਮਾਰਨਗੇ, ਸਰਕਾਰ ਮੁਆਵਜ਼ਾ ਆਪਣਾ ਇਸ਼ੂ ਕਰੂਗੀ ਤੇ ਉਹ ਸਰਕਾਰੀ ਬੰਦੇ ਖਾਣਗੇ ਜਾਂ ਲੋਕ ਖਾਣਗੇ ਜਿਹੜੇ ਵੀ ਖਾਂਦੇ ਆ। ਕਿਉਂਕਿ ਪਿਛਲੀ ਵਾਰੀ ਦਾ ਮੁਆਵਜ਼ਾ ਜਿਹੜਾ 6500 ਮਾਨ ਸਰਕਾਰ ਨੇ ਕਿਹਾ ਸੀ, ਸਾਨੂੰ ਨਹੀਂ ਮਿਲਿਆ ਉਹ ਕਿਸੇ ਵੀ ਕਿਸਾਨ ਨੂੰ। ਆ ਬੈਠੇ ਆ ਸਾਰੇ ਕਿਸਾਨ ਆ ਇੱਥੇ ਇਸ ਟਾਈਮ ਬਾਊਪੁਰ ਆਪਾਂ ਪਿੰਡ ਦੇ ਵਿੱਚ ਤਕਰੀਬਨ ਖੜੇ ਆ। ਤੇ ਇਹਨਾਂ ਦੀ ਸਕੀਮ ਇਹ ਆ ਕਿ ਜਦੋਂ ਇਹ ਫਸਲਾਂ ਮਰਨਗੀਆਂ, ਅਸੀਂ ਜਿਹੜਾ ਇਹਦਾ ਬਜਟ ਰੱਖਾਂਗੇ ਤੇ ਬਜਟ ਸਾਡੀਆਂ ਜੇਬਾਂ 'ਚ ਪਊਗਾ। ਅਸੀਂ ਤਾਂ ਇਹ ਕਾਰਨ ਸਮਝਦੇ ਆ ਵੀ ਜਿਹੜਾ ਇਹ ਪਾਣੀ ਇਸ ਤਰੀਕੇ ਨਾਲ ਰਿਲੀਜ਼ ਨਹੀਂ ਕਰਦੇ, ਕਿਉਂਕਿ ਜੇ ਫਸਲ ਨੂੰ ਕੁਛ ਨਾ ਆਇਆ ਤਾਂ ਮੁਆਵਜ਼ਾ ਦੇਣਾ ਹੀ ਨਹੀਂਗਾ ਤੇ ਇਹਨਾਂ ਕੋਲੇ ਵੀ ਨਹੀਂ ਜਾਣਾ, ਬਲਕਿ ਹਰ ਵਾਰੀ ਇਹਨਾਂ ਨੇ ਇੱਕ ਆਪਦਾ ਢਿੱਡ ਭਰਨ ਲਈ ਸਾਡੇ ਕਿਸਾਨਾਂ ਨੂੰ ਮਾਰਦੇ ਆ।
ਕੀ ਨਾਮ ਹੈ ਜੀ? ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਹਰਚੰਦ ਸਿੰਘ ਨਾਂ ਹੈ ਜੀ।
ਕਿਹੜਾ ਪਿੰਡ ਆ?
ਸਾਂਗਰਾ ਜੀ।
ਤੇ ਹੁਣ ਕਿੱਦਾਂ ਦੇ ਹਾਲਾਤ ਨੇ ਮੰਡ ਖੇਤਰ ਦੇ?
ਹਾਲਾਤ ਭਾਜੀ ਵੀ ਦੇਖ ਲਓ, ਦਰਿਆਵਾਂ ਦੇ ਕੰਮ ਹੈ, ਕਿੰਨਾ ਕਿੰਨਾ ਪਾਣੀ ਨਾਲ ਦਾ ਆਇਆ ਵਾ। 3-4 ਦਿਨ ਪਹਿਲਾਂ ਦੀ ਗੱਲ ਆ, ਅਗਲੇ ਬੰਨੇ ਵਾਲੇ ਹਰੀਕਿਆਂ ਵਾਲੇ ਹੈਡ ਤੇ ਨਾ ਤੇ ਉਹ ਪਾਣੀ ਛੱਡਦੇ ਸੀ ਜੀ। ਤੇ ਉੱਥੇ 2-3 ਦਿਨ ਧਰਨਾ ਨਾਲ ਦਾ ਲਾ ਛੱਡਿਆ ਵਾ, ਫੇਰ ਉਹਨਾਂ ਨੇ ਦਰ ਚੁੱਕਿਆ। ਉਹਨਾਂ ਨੇ ਆਖਿਆ ਵਾ ਵੀ ਸਾਡੇ ਕੋਲ ਹਾਲੇ ਇਧਰ ਪਾਣੀ ਨਹੀਂ ਪਹੁੰਚਿਆ ਵੀ। ਸਾਡੇ ਬੰਨਾਂ ਦੇ ਫੁੱਟ ਫੁੱਟ ਤੋਂ ਥੋੜਾ ਥੋੜਾ ਕਈਆਂ ਥਾਵਾਂ ਤੇ ਨੀਵਾਂ, ਉਹ ਵੇਖੋ ਤਰਪਾਈਲਾਂ ਲਾ ਲਾ ਕੇ ਅਸੀਂ ਰਾਤ ਦਿਨ ਕਰ ਕਰਕੇ ਆਪਦੇ ਜ਼ਿਮੀਂਦਾਰਾਂ ਨੇ ਬਚਾਇਆ ਵਾ। ਇਹਦੇ ਵਿੱਚ 14-15 ਪਿੰਡ ਆ, ਮੰਡ ਸਾਂਗਰਾ ਹੋਇਆ ਜੀ, ਬਾਊਪੁਰ ਹੋਇਆ, ਬਾਊਪੁਰ ਗੌਰਾ ਹੋਇਆ ਜੀ, ਇਸ ਹਿਸਾਬ ਦੇ ਨਾਲ 15 ਪਿੰਡ ਆ। 15 ਪਿੰਡਾਂ ਦੇ ਵਿੱਚ ਦੋ ਗੁਰਦੁਆਰੇ ਆ ਜੀ, ਇਹਦੇ ਵਿੱਚ ਦੋ ਸਕੂਲ ਆ ਸਰਕਾਰੀ ਜੀ ਇਹਦੇ ਵਿੱਚ।
ਅਸੀਂ ਆਪਦੀ ਸਥਿਤੀ ਦੇ ਕਰਕੇ ਮੰਨ ਕੇ ਤੁਰੋ ਵੀ ਆਪਦੇ ਸਿਰ ਬਸਿਰ ਕਰਕੇ ਕੋਈ ਸਾਡੀ ਇੱਥੇ ਬਾਤ ਨਹੀਂ ਕਿਸੇ ਨੇ ਪੁੱਛੀ ਵੀ। ਅਸੀਂ ਆਪਦੇ ਸਿਰ ਬਸਿਰ ਕਰਕੇ, ਰਾਤ ਦਿਨ ਕਰਕੇ, ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਅਸੀਂ ਬੋਰੇ ਲਾਏ ਆ, ਤਰਪਾਈਲਾਂ ਲਾਈਆਂ ਵਾ ਆਪਦਾ ਬਚਾਅ ਕਰਕੇ।
ਕੁਝ ਦਿਨ ਪਹਿਲੇ ਤੁਹਾਡੇ ਵੱਲੋਂ ਇੱਕ ਧਰਨਾ ਵੀ ਲਾਇਆ ਗਿਆ ਸੀ।
ਹਾਂਜੀ, ਧਰਨਾ ਲਾਇਆ ਗਿਆ ਸੀ ਭਾਜੀ। ਉਹ ਧਰਨਾ ਇਸ ਕਰਕੇ ਲਗਾਇਆ ਗਿਆ ਸੀ ਵੀ ਭਾਜੀ ਪਹਿਲਾਂ ਇੱਥੇ ਸਾਨੂੰ ਡੋਬ ਡੋਬ ਕੇ ਮਾਰ ਦਿੰਦੇ ਆ ਤੇ ਮੁੜ ਕੇ ਗਾਂਹ ਜਿਹੜੇ ਸਾਡੇ ਕਿਸਾਨ ਵੀਰ ਆ ਹੜ੍ਹਾਂ ਉੱਥੋਂ ਹਰੀਕਿਆਂ ਤੋਂ ਅਗਲੇ ਬੰਨੇ ਭਾਜੀ, ਮੁੜ ਕੇ ਉਹਨਾਂ ਨੂੰ ਡੋਬ ਡੋਬ ਕੇ ਅਗਲੇ ਬੰਨੇ ਮਾਰ ਦਿੰਦੇ। ਦੋਵਾਂ ਦਾ ਨਾ ਸਾਡੇ ਕੁਝ ਪੱਲੇ ਪੈਂਦਾ, ਨਾ ਉਹਨਾਂ ਦੇ ਪੱਲੇ ਪੈਂਦਾ ਜੀ।
ਤੁਹਾਡੇ ਇਲਾਕੇ ਤੋਂ ਤੁਹਾਡੀ ਕਿਸੇ ਨੇ ਅਗਵਾਈ ਕੀਤੀ ਹੋਊਗੀ?
ਅਗਵਾਈ ਭਾਜੀ ਇਸ ਤਰ੍ਹਾਂ ਨਾਲ ਦਾ ਅਗਵਾਈ ਕਿਸੇ ਨੇ ਨਹੀਂ ਨਾਲ ਦਾ ਕੀਤੀ। ਜੇ 23 ਦੇ ਵਿੱਚ ਸਾਡੀ ਉੱਕੀ ਸਫਾਈਆ ਹੋ ਗਿਆ, ਇਹਨਾਂ ਜਿਹੜੀ ਹੈਗੀ ਆ ਸਰਕਾਰ ਹੁਣ ਆਪਣੀ, ਸਰਕਾਰ ਨੇ ਸਾਡਾ ਇੱਕ ਪੰਜੀ ਦਾ ਨਹੀਂ ਨਾਲ ਦਾ ਸਾਡਾ ਕਪੂਰਥਲਾ ਜ਼ਿਲ੍ਹਾ ਪਾਇਆ ਹੀ ਨਹੀਂ ਜੀ। ਹਾਂਜੀ, ਨਾ ਕੋਈ ਸਾਨੂੰ ਮੁਆਵਜ਼ਾ ਮਿਲਿਆ ਵਾ, ਨਾ ਕੋਈ ਸਾਨੂੰ ਕੱਖ ਨਹੀਂ ਇਹਦਾ 23 ਦੇ ਵਿੱਚ ਜੀ ਇਹਨੇ ਮਿਲਿਆ ਵੀ ਸਾਡੇ ਪੈਲੀਆਂ ਦੇ ਵਿੱਚ ਟੋਏ ਪੈ ਗਏ, ਸਾਡਾ ਨਾ ਕੋਈ ਇੰਨਾ ਝੋਨਾ ਬਚਿਆ, ਮਾਲ ਡੰਗਰ ਦਾ ਸਾਡਾ ਨਾਲ ਦਾ ਨਾ ਕੋਈ ਖਾਣਾ, ਨਾ ਕੋਈ ਸਾਡੇ ਆਪਦੇ ਵਾਸਤੇ, ਅਸੀਂ ਆਪਦੇ ਜੂਨ ਗੁਜ਼ਾਰਾ ਕੀਤਾ ਜੀ ਇੱਥੇ।
ਕਿਸੇ ਲੀਡਰ ਵੱਲੋਂ ਵੀ ਨਹੀਂ ਬਾਂਹ ਫੜੀ ਗਈ ਤੁਹਾਡੇ ਇਲਾਕੇ ਦੀ?
ਕਿਸੇ ਲੀਡਰ ਨੇ ਨਹੀਂ ਬਾਂਹ ਫੜੀ ਜੀ ਸਾਡੀ ਭਾਜੀ। ਕਰਨ ਵਾਲਿਆਂ ਨੇ ਨਾਲੇ ਦਾ ਹਮਾਇਤ ਕੀਤੀ ਜੀ, ਅਕਾਲੀ ਦਲ ਵਾਲਿਆਂ ਨੇ।
ਕਿੱਦਾਂ ਦੀ ਹਮਾਇਤ ਕੀਤੀ?
ਮੁੱਦੇ ਉਠਾ ਰਹੇ। ਇਹਨਾਂ ਨੇ ਮੁੱਦੇ ਹੀ ਉਠਾਏ ਆ ਜੀ ਭਾਜੀ, ਇਹਨਾਂ ਦੀ ਕੁਝ ਨਾ ਕੁਝ ਇਹਨਾਂ ਦੀ ਮਤਲਬ ਵੀ ਸਹੂਲਤ ਕਰੋ, ਜੋ ਵੀ ਇਹਨਾਂ ਦਾ ਸਰਦਾ ਬਣਦਾ ਉਹ ਕਰੋ। ਦਰਿਆਈ ਇਲਾਕੇ ਨੂੰ ਮਤਲਬ ਵੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਆ ਵੀ ਜੋ ਵੀ ਇਹਦਾ ਮਸਲਾ ਹੱਲ ਹੁੰਦਾ ਵਾ ਕਰੀਏ, ਨਹਿਰੀ ਰੂਪ ਦਿਓ।
ਹਾਲਾਤ ਪਿਛਲੇ 15 ਦਿਨਾਂ ਤੋਂ ਬਹੁਤ ਮਾੜੇ ਬਣੇ ਪਏ ਸੀ ਤੇ 2-4 ਦਿਨ ਤੋਂ ਜ਼ਿਆਦਾ ਹੀ ਹਾਲਾਤ ਮਾੜੇ ਸੀ, ਕਿਉਂਕਿ ਪਾਣੀ ਲਗਾਤਾਰ ਪਿੱਛੋਂ ਪਹਾੜਾਂ 'ਚੋਂ ਆ ਰਿਹਾ ਤੇ ਅੱਗੇ ਰਿਲੀਵ ਨਹੀਂ ਹੋ ਰਿਹਾ। ਤੇ ਹਰੀਕੇ ਹੈੱਡ ਤੇ ਧਰਨਾ ਵੀ ਦਿੱਤਾ ਸੀ, ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਹੜ੍ਹ ਪੀੜਤ ਜਥੇਬੰਦੀ ਵੱਲੋਂ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣੇ ਆਹਲੀ ਸਾਹਿਬ ਤੇ ਅਕਾਲੀ ਦਲ ਦੇ, ਇਹਨਾਂ ਸਾਡਾ ਸਾਥ ਦਿੱਤਾ। ਕਰਨਜੀਤ ਸਿੰਘ ਨੇ, ਇਹ ਵੀ ਉੱਥੇ ਸਾਡੇ ਨਾਲ ਮੌਜੂਦ ਰਿਹਾ ਸਾਰੀ ਦਿਹਾੜੀ, ਦੁਪਹਿਰੇ ਧੁੱਪੇ ਅਸੀਂ ਸੜਦੇ ਰਹੇ ਉੱਥੇ। ਤੇ ਉਹਨਾਂ ਵੀ ਕੋਈ ਸਾਡਾ ਕੋਈ ਸਾਥ ਐਡਾ ਹੱਲ ਨਹੀਂ ਕੀਤਾ, ਪਾਣੀ ਰਿਲੀਵ ਨਹੀਂ ਅੱਗੇ ਕੀਤਾ। ਜਿੰਨਾ ਚਿਰ ਅਸੀਂ ਉੱਥੇ ਬੈਠੇ ਰਹੇ ਹਾਂ, ਓਨਾ ਚਿਰ ਹੀ ਉਹਨਾਂ ਗੇਟ ਜਿਹੜੇ ਖੁੱਲ੍ਹੇ ਛੱਡੇ ਆ। ਤੇ ਬਾਅਦ ਦੇ ਵਿੱਚ ਆਂਹਦੇ ਵੀ ਨਹੀਂ, ਜਿੰਨਾ ਸਾਨੂੰ ਪਿੱਛੋਂ ਪਾਣੀ ਆਇਆ, ਉੱਥੇ ਪਤਾ ਨਹੀਂ ਕੀ ਹਿਸਾਬ ਆ ਉਹਨਾਂ ਦਾ, ਉਹ ਪੂਰੇ ਹੀ ਨਹੀਂ ਹੁੰਦੇ ਜਿਹੜਾ ਲੈਵਲ ਆ। ਪਿੱਛੋਂ 50,000, 60,000 ਕਿਊਸਕ ਆਉਂਦਾ, ਉੱਥੇ ਜਾ ਕੇ 24,000 ਰਹਿ ਜਾਂਦਾ। ਪਤਾ ਨਹੀਂ ਪਾਣੀ ਕਿੱਧਰ ਚਲ ਜਾਂਦਾ, ਉਹਨਾਂ ਦੇ ਕੋਈ ਲੈਵਲ 'ਚ ਫਰਕ ਆ ਜਾਂ ਕੀ ਚੱਕਰ ਆ। ਸਾਨੂੰ ਡੋਬ ਕੇ ਤੇ ਮੁੜ ਕੇ ਅਗਲੇ ਬੰਨੇ ਛੱਡ ਕੇ ਉਹਨਾਂ ਨੂੰ ਦਰ ਆ।
ਕਿੰਨੇ ਤੇ ਅਗਲੇ ਪਿੰਡ ਲੱਗਦੇ ਇਸ ਮੰਡ ਖੇਤਰ ਨੂੰ?
ਇਹ ਲਗਭਗ 12 ਤੋਂ 14 ਪਿੰਡ ਹੈਗੇ ਜੀ ਮੰਡ ਤੱਕ।
ਪਿੰਡ ਜਿਹੜੇ ਹੜ੍ਹ ਦੀ ਮਾਰ ਝੱਲਦੇ ਹਰ ਵਾਰ?
ਸਾਰੇ ਹਰ ਵਾਰ ਜਿੰਨੇ 12-14 ਪਿੰਡ ਆ ਜਾਂ ਨਾਲ ਲੱਗਦੇ ਪਿੰਡਾਂ ਦੀ ਸਾਡੇ ਜ਼ਮੀਨ ਆ, ਉਹ ਸਾਰੇ ਮਾਰ ਝੱਲਦੇ ਆ ਜੀ। ਪਿਛਲੇ 2023 ਚ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਸਾਡੇ ਰੇਤਾ ਪੈ ਗਈ 5-5 ਫੁੱਟ, ਖੱਡੇ ਪੈ ਗਏ ਪੈਲੀਆਂ 'ਚ, ਐਤਕੀਂ ਉੱਦਾਂ ਹੀ ਪਏ ਆ। ਰੇਤਾ ਜਿਹੜੀ ਐਰਕਾਂ 2 ਸਾਲਾਂ ਬਾਅਦ ਫਸਲ ਮਾੜੀ ਜਿਹੀ ਸਾਨੂੰ ਆਸ ਹੋਈ ਕੋਈ, ਤੇ ਪਰ ਐਰਕਾਂ ਫੇਰ ਜਿੰਨਾ ਖਤਰਾ ਦੱਸਿਆ ਜਾ ਰਿਹਾ 2023 ਵਾਂਗ ਲੱਗਦਾ ਵੀ ਫੇਰ ਉਹ ਕੋਈ ਹੋਊਗਾ।
ਪ੍ਰਸ਼ਾਸਨ ਨੂੰ ਕੀ ਮੰਗ ਆ?
ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ ਵੀ ਜਿਹੜਾ ਪਾਣੀ ਅੱਗੇ ਰਿਲੀਵ ਕੀਤਾ ਜਾਵੇ ਤੇ ਸਾਡਾ ਪੱਕਾ ਹੱਲ ਕੀਤਾ ਜਾਵੇ ਇਹਦਾ ਵੀ, ਇਹ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ। ਹਰ ਸਾਲ ਅਸੀਂ ਨਾ ਮਰੀਏ, ਕਰੋੜਾਂ ਰੁਪਈਆ ਦਾ ਸਾਨੂੰ ਖਰਾਬਾ ਦੇਣ ਨਾਲੋਂ ਇਹ ਤੇ ਹੱਲ ਕੀਤਾ ਜਾਵੇ ਇਹਦਾ, ਇਹਨੂੰ ਡੂੰਘਾ ਕਰਕੇ ਤੇ ਇਹ ਤੋਂ ਸਾਡੀ ਮਾਰ ਨੂੰ ਬਚਾਇਆ ਜਾਵੇ ਤੋਂ।